ਸਤਿ ਸ੍ਰੀ ਆਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਠੰਡ ਆ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ ਹੁਣ ਤਾਂ, 2-3 ਦਿਨ ਹੋ ਗਏ ਆ। ਅੱਜ ਥੋੜੀ ਜਿਹੀ ਧੁੱਪ ਨਿਕਲੀ ਆ ਵੈਸੇ ਸਾਡੇ, ਪਹਿਲਾਂ 3-4 ਦਿਨ ਹੋ ਗਏ ਸੀ ਧੁੱਪ ਬਿਲਕੁਲ ਹੈ ਨਹੀਂ ਸੀ। ਕੱਲ ਆਪਾਂ ਬਣਾਈਆਂ ਸੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ, ਉਹ ਅਸੀਂ ਜਿਹੜੇ ਸਿਆਣੇ ਸਿਆਣੇ ਜੀ ਉਹ ਖਾ ਲਿਆ ਕਰਾਂਗੇ। ਤੇ ਹਰਿੰਦਰ ਕਿੰਨੇ ਦਿਨ ਹੋ ਗਏ ਪੰਜੀਰੀ ਮੰਗੀ ਜਾਂਦਾ, ਕਹਿੰਦਾ ਪੰਜੀਰੀ ਬਣਾ ਕੇ ਦਿਓ, ਪੰਜੀਰੀ ਬਣਾ ਕੇ ਦਿਓ। ਤੇ ਅੱਜ ਆਪਾਂ ਬਣਾਉਣ ਲੱਗੇ ਆ ਪੰਜੀਰੀ ਬੱਚਿਆਂ ਵਾਸਤੇ। ਥੋੜੇ ਜਿਹੇ ਘਿਓ ਦੀ, ਕਿੱਲੋ ਕੁ ਘਿਓ ਦੀ ਪੰਜੀਰੀ ਬੱਚਿਆਂ ਨੂੰ ਬਣਾ ਦਿੰਨੇ ਆ। ਤੇ ਉਹਦੇ ਵਾਸਤੇ ਜਿਹੜਾ ਆਪਾਂ ਸਮਾਨ ਲਿਆ, ਇਹ ਹੈਗੇ ਆਪਣੇ ਕੋਲੇ ਫੁੱਲ ਮਖਾਣੇ। ਇਹਦੇ ਵਿੱਚ ਤਾਂ ਜਿਹੜੀ ਕੈਲਸ਼ੀਅਮ ਆ ਉਹ ਬਹੁਤ ਜ਼ਿਆਦਾ ਹੁੰਦੀ ਹੈ ਇਹਨਾਂ ਦੇ ਵਿੱਚ, ਇਸੇ ਲਈ ਇਹ ਆਪਾਂ ਪਾ ਦਾਂਗੇ, ਬੱਚਿਆਂ ਵਾਸਤੇ ਵਧੀਆ ਇਹ। ਤੇ ਬਾਕੀ ਇਹ ਆਪਣੇ ਕੋਲੇ ਹੈਗੀ ਆ ਸੌਗੀ, ਇਹ ਮਗਜ, ਇਹ ਬਦਾਮ, ਸੌਂਫ, ਅਜਵਾਇਣ। ਬਸ ਇਹ ਆਪਾਂ ਇੰਨਾ ਕੁ ਸਮਾਨ ਹੀ ਪਾਵਾਂਗੇ। ਕੋਈ ਆਪਾਂ ਇਹਦੇ ਵਿੱਚ ਦਵਾਈਆਂ ਦਵੂਈਆਂ ਜਿਹੜੀਆਂ ਉਹ ਨਹੀਂ ਪਾਉਂਦੇ, ਕਿਉਂਕਿ ਇਹ ਬੱਚਿਆਂ ਨੇ ਹੀ ਖਾਣੀ ਇਹਨਾਂ ਨੇ ਦੋਵਾਂ ਨੇ। ਇਹ ਆਪਾਂ ਵੇਸਣ ਪਾ ਦਾਂਗੇ ਇੱਧਰ, ਵੇਸਣ ਦੀ ਬਣਾਵਾਂਗੇ ਆਪਾਂ, ਕਣਕ ਦੇ ਆਟੇ ਦੀ ਜਿਹੜੀ ਉਹ ਪੰਜੀਰੀ ਨਹੀਂ ਬਣਾਉਂਦੇ, ਵੇਸਣ ਦੀ ਪੰਜੀਰੀ ਬਣਾਵਾਂਗੇ ਆਪਾਂ। ਕਿੱਲੋ 1.25 ਕਿੱਲੋ ਘਿਓ ਪਾ ਦਾਂਗੇ, ਬਸ ਇੰਨੀ ਕੁ ਬੱਚਿਆਂ ਵਾਸਤੇ ਬਣਾ ਦਾਂਗੇ। ਉਧਰ ਬਾਹਰ ਆਪਾਂ ਅੱਗ ਮਚਾ ਕੇ ਚੁੱਲ੍ਹੇ 'ਚ ਤੇ ਕੜਾਹੀ ਧਰਦੇ ਆਂ ਤੇ ਫਿਰ ਉਧਰ ਆਪਾਂ ਬਣਾਉਂਦੇ ਆਂ। ਤੇ ਸਮਾਨ ਜਿੰਨਾ ਕੁ ਪੀਸਣ ਵਾਲਾ ਆਪਾਂ ਮੈਕਸੀ ਦੇ ਵਿੱਚ ਇਹਨੂੰ ਪੀਸ ਲੈਂਦੇ ਆਂ। ਫੁੱਲ ਮਖਾਣੇ ਹੀ ਆ, ਥੋੜੇ ਜਿਹੇ ਰੋਸਟ ਕਰਨੇ ਪੈਣੇ ਆ ਪਹਿਲਾਂ, ਰੋਸਟ ਕਰਕੇ ਫੇਰ ਇਹ ਪੀਸੇ ਜਾਣਗੇ। ਚਾਹੇ ਥੋੜੇ ਜਿਹੇ ਬਦਾਮ ਆ ਜਿਹੜੇ ਇਹ ਥੋੜੇ ਜਿਹੇ ਦਰੜ ਫਰੜ ਜਿਹੇ ਕਰਨੇ ਪੈਣੇ, ਜ਼ਿਆਦਾ ਬਰੀਕ ਤਾਂ ਨਹੀਂ ਕਰਦੇ ਆਪਾਂ। ਬਾਕੀ ਸਮਾਨ ਤਾਂ ਜਿਹੜਾ ਤਾਂ ਉਵੇਂ ਪੈ ਜਾਣਾ ਸਾਰਾ ਵਿੱਚ। ਤੇ ਬਾਹਰ ਅੱਗ ਮਚਾ ਕੇ ਤੇ ਉੱਧਰ ਧਰਦੇ ਆ ਕੜਾਹੀ, ਉਹਦੇ ਵਿੱਚ ਆਪਾਂ ਇਹ ਘਿਓ ਦੇ ਵਿੱਚ ਪਹਿਲਾਂ ਭੁੰਨਾਂਗੇ ਫੁੱਲ ਮਖਾਣੇ, ਤੇ ਫਿਰ ਇਹਨਾਂ ਨੂੰ ਆਪਾਂ ਮੈਕਸੀ ਦੇ ਵਿੱਚ ਜਿਹੜਾ ਉਹ ਪੀਸ ਕੇ ਪਾਊਡਰ ਬਣਾ ਲਾਂਗੇ ਇਹਨਾਂ ਦਾ। ਉੱਧਰ ਲੈ ਕੇ ਚੱਲਦੇ ਆਂ ਬਾਹਰ।
ਹਾਂਜੀ, ਆਪਾਂ ਥੋੜਾ ਜਿਹਾ ਘਿਓ ਪਾ ਲਿਆ ਕੜਾਹੀ 'ਚ। ਆਪਾਂ 1 ਕਿੱਲੋ ਘਿਓ ਦੀ ਬਣਾਵਾਂਗੇ ਪੰਜੀਰੀ, ਕਿਉਂਕਿ ਹਰਿੰਦਰ ਮੰਗਦਾ ਸੀਗਾ। ਤੇ ਆਪਾਂ ਫੁੱਲ ਮਖਾਣੇ ਲਏ ਆ। ਇਹ ਥੋੜੇ ਜਿਹੇ ਹੈ ਤਾਂ ਵਾਹਵਾ ਹੀ, ਪਰ ਮੈਂ ਸਾਰੇ ਪਾ ਪੀਸ ਕੇ ਤੇ ਬਾਕੀ ਸਿਰੇ ਘਿਓ 'ਚ ਆਪਾਂ ਆਹ ਥੋੜਾ ਜਿਹਾ ਘਿਓ ਪਾਇਆ, ਇਹਦੇ ਵਿੱਚ ਆਪਾਂ ਇਹਨਾਂ ਨੂੰ ਨਾ ਫਰਾਈ ਜੇ ਕਰ ਲਾਂਗੇ।
ਪੀਸ ਕੇ ਤਾਂ ਥੋੜੇ ਹੀ ਬਣ ਜਾਣੇ ਆ।
ਇਹ ਵੈਸੇ ਸੁੱਕੇ ਵੀ ਕਰ ਲਈਦੇ ਆ ਹਨਾ ਫਰਾਈ, ਪਰ ਘਿਓ ਨਾਲ ਥੋੜੇ ਜਿਹੇ ਇਹਨਾਂ ਵਿੱਚੋਂ ਘਿਓ ਨਿਕਲਣ ਲੱਗ ਜਾਂਦਾ ਬਾਅਦ ਚ, ਜਦੋਂ ਪੀਸ ਦੇ ਇਹਨਾਂ ਚੋਂ ਫੇਰ ਘਿਓ ਨਿਕਲ ਆਉਣਾ। ਆਪਾਂ ਓਨਾ ਚਿਰ ਇਹ ਫਰਾਈ ਕਰਦੇ ਆ। ਤੇ ਆਹ ਕੁਛ ਚੀਜ਼ਾਂ ਸੌਂਫ ਤੇ ਜਵੈਣ ਸੀਗੀ ਤੇ ਬਦਾਮ, ਇਹ ਪੀਸ ਲੈਨੇ ਆ ਓਨਾ ਚਿਰ, ਫਿਰ ਇਹਨਾਂ ਨੂੰ ਵੀ ਨਾਲ ਹੀ ਪੀਸ ਲਾਂਗੇ।
ਮੈਂ ਹੋਰ ਪਾਣਾ।
ਆਪਾਂ ਇਹਨਾਂ ਨੂੰ ਫਰਾਈ ਕਰਦੇ ਆ। ਇਹ ਜਦੋਂ ਫਰਾਈ ਹੋ ਜਾਂਦੇ ਆ, ਉਹ ਸਾਰਿਆਂ ਨੂੰ ਪਤਾ ਵੀ ਇਹ ਬਾਅਦ ਚ ਇਸ ਤਰ੍ਹਾਂ ਟੁੱਟਣ ਲੱਗ ਜਾਂਦੇ ਆ। ਹੁਣ ਆਹ ਦੇਖੋ, ਐ ਚੀੜੇ ਆ ਇਹ, ਐ ਟੁੱਟਦੇ ਨਹੀਂ, ਫਿਰ ਇਹ ਟੁੱਟਣ ਲੱਗ ਜਾਣਗੇ।
ਅੱਗੇ ਅਸੀਂ ਹਰ ਵਾਰੀ ਜ਼ਿਆਦਾ ਪੰਜੀਰੀ ਬਣਾਉਂਦੇ ਹੁੰਦੇ ਆ, ਐਤਕੀ ਅਸੀਂ ਦੋ ਤਿੰਨ ਵਾਰੀ ਪਿੰਨੀਆਂ ਬਣਾ ਲਈਆਂ, ਵਿੱਚ ਦੀ ਖੋਆ ਬਣ ਗਿਆ ਦੋ ਵਾਰੀ ਕਿ ਤਿੰਨ ਵਾਰੀ। ਫਿਰ ਆਪਣੀ ਗਾਂ ਸੂਪੀ ਹਨਾ, ਫੇਰ ਚੱਲ ਪਿਆ ਖੋਆ ਹੀ ਚੱਲਿਆ ਉਦੋਂ ਵੀ, ਫਿਰ ਗਜਰੇਲਾ ਬਣ ਗਿਆ।
ਜਿਹੜਾ ਬੌਲਾ ਹੁੰਦਾ, ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਬੌਲੇ ਦੇ ਵਿੱਚ ਵੀ, ਕਿੰਨੇ ਦਿਨ ਬੌਲਾ ਬਣਦਾ ਰਿਹਾ।
ਤੇ ਐਤਕੀ ਅਸੀਂ ਊਂ ਵੀ ਆਪਦੇ ਖਾਣ ਨੂੰ ਪੰਜੀਰੀ।
ਫਿਰ ਚੌਲਾਂ ਦੀਆਂ ਪਿੰਨੀਆਂ ਉੱਥੋਂ ਮੰਮੀ ਨੇ ਬਣਾ ਤੀਆਂ, ਫਿਰ ਕੱਲ੍ਹ ਫਿਰ ਪਿੰਨੀਆਂ ਬਣਾ ਲਈਆਂ ਚੌਲਾਂ ਦੀਆਂ। ਹੁਣ ਹਰਿੰਦਰ ਮੰਗਦਾ ਸੀ, ਹਾਂ ਹਰਿੰਦਰ ਮੰਗਦਾ ਸੀ ਹੁਣ ਪੰਜੀਰੀ।
ਵਿੱਚ ਦੀ ਗਜਰੇਲਾ ਬਣ ਗਿਆ ਇੱਕ ਵਾਰੀ। ਹਰਿੰਦਰ ਮੰਗਦਾ ਸੀਗਾ। ਹਰਿੰਦਰ ਨੇ ਨਾ ਗਜਰੇਲਾ ਨਹੀਂ ਖਾਧਾ, ਉਦੋਂ ਇਹ ਬਿਮਾਰ ਹੋ ਗਿਆ ਤੇ ਚੌਲਾਂ ਦੀਆਂ ਪਿੰਨੀਆਂ ਵੀ ਘੱਟ ਖਾਂਦਾ ਇਹ। ਤੇ ਕਿੱਦਣ ਦਾ ਹੀ ਕਹੀ ਜਾਂਦਾ ਸੀ ਮੰਮੀ ਪੰਜੀਰੀ ਬਣਾ ਲਈਏ, ਫਿਰ ਮੈਂ ਕਿਹਾ ਚੱਲ ਤੁਹਾਨੂੰ ਬਣਾ ਦਿੰਨੇ ਆ। ਹੁਣ ਇੱਕ ਛੁੱਟੀਆਂ ਨਾ ਘਰੇ ਹੁੰਦੇ ਆ ਤੇ ਬੱਚਿਆਂ ਨੂੰ ਐ ਹੁੰਦਾ ਵੀ ਕੁਛ ਖਾਣ ਨੂੰ ਹਨਾ ਹੋਵੇ, ਭੁੱਖ ਭੁੱਖ ਕਰਦੇ ਰਹਿੰਦੇ ਆ।
ਸਾਰਾ ਦਿਨ ਭੁੱਖ ਭੁੱਖ ਹੀ ਕਰਦੇ ਰਹਿੰਦੇ ਆ।
ਤੇ ਆਪਾਂ ਇਹਨਾਂ ਨੂੰ ਫਰਾਈ ਕਰ ਲਈਏ ਹੁਣ। ਲਓ ਵੀ ਆਪਾਂ ਵੇਸਣ ਪਾ ਲਿਆ, ਘਿਓ ਪਾ ਲਿਆ ਸੀ, ਵੇਸਣ ਪਾ ਲਿਆ। ਮਖਾਣੇ ਆਪਾਂ ਰੋਸਟ ਕਰਕੇ ਕੱਢ ਲਏ ਸੀਗੇ, ਉਹ ਦੀਦੀ ਪੀਸ ਲੈਣਗੇ। ਤੇ ਆਹ ਦੋ ਚੀਜ਼ਾਂ ਆਪਾਂ ਉਵੇਂ ਪਾਵਾਂਗੇ।
ਨਹੀਂ।
ਇੱਧਰ ਸ਼ਕਰਗੰਦੀ ਚੱਲ ਰਹੀ ਆ। ਕਿੱਲੋ ਘਿਓ ਚ ਆਪਾਂ ਕਿੱਲੋ ਹੀ ਵੇਸਣ ਪਾਇਆ। ਇਹ ਕੇਰਾ ਹੁਣ ਲੱਗਦਾ, ਮੈਂ ਥੋੜਾ ਜਿਹਾ ਉੱਤੇ ਪਾ ਲਿਆ ਕਿੱਲੋ ਤੋਂ, ਪਰ ਹੁਣ ਕੇਰਾ ਸੁੱਕਾ ਜਿਹਾ ਲੱਗਦਾ, ਆਪਾਂ ਥੋੜਾ ਜਿਹਾ ਘਿਓ ਵਿੱਚ ਹੋਰ ਪਾ ਲੈਂਦੇ ਆ ਤੇ ਕਿੱਲੋ ਘਿਓ ਚ ਕਿੱਲੋ ਵੇਸਣ ਹੀ ਪਾਊਗਾ। ਲਓ ਵੀ ਵੇਸਣ ਆ ਜਿਹੜਾ ਆਪਣਾ ਉਹ ਹੌਲੀ ਹੌਲੀ ਭੁੱਜ ਰਿਹਾ।
ਬੈਠੂ।
ਪਹਿਲਾਂ ਕਿੰਨਾ ਉਹ ਲੱਗਦਾ ਸੀਗਾ। ਆਹ ਦੇਖੋ, ਇਹ ਜਿਵੇਂ ਜਿਵੇਂ ਭੁੱਜੀ ਜਾਣਾ ਇਹਨੇ ਘਿਓ ਛੱਡ ਦੇਣਾ। ਤੇ ਇੱਧਰ ਜਿਹੜੇ ਆਪਾਂ ਫੁੱਲ ਮਖਾਣੇ ਲਏ ਸੀ ਉਹ ਆਪਾਂ ਫਰਾਈ ਕਰਕੇ ਪੀਸ ਲਏ ਆ। ਇਹਦੇ ਵਿੱਚ ਆਪਾਂ ਬਦਾਮ ਤੇ ਸੌਂਫ ਵੀ ਪਾਈ ਆ। ਆਹ ਦੋ ਚੀਜ਼ਾਂ ਆਪਾਂ ਹੀ ਪਾ ਦਾਂਗੇ। ਤੇ ਇੱਧਰ ਆਪਾਂ ਲੈ ਲਈ ਖੰਡ। ਇਹਨੂੰ ਹੁਣ ਆਪਾਂ ਹੀ ਥੋੜੀ ਥੋੜੀ ਅੱਗ ਤੇ ਨਾ ਤੇ ਭੁੰਨ ਲੈਣਾ ਵੇਸਣ ਨੂੰ। ਸਿਆਲਾਂ 'ਚ ਸਾਰਿਆਂ ਦੇ ਘਰੇ ਆਹ ਚੀਜ਼ਾਂ ਹੀ ਬਣਦੀਆਂ, ਪੰਜੀਰੀ, ਪਿੰਨੀਆਂ, ਖੋਏ ਦੀਆਂ ਪਿੰਨੀਆਂ। ਬਸ ਥੋੜੇ ਥੋੜੇ ਸੇਕ ਤੇ ਇਹਨੂੰ ਆਪਾਂ ਭੁੰਨ ਲੈਂਦੇ ਆ। ਸਾਗ ਵਾਂ ਬਸ ਆਹੀ ਕੁਛ ਚੱਲਦਾ ਸਿਆਲ 'ਚ ਤਾਂ। ਅੱਜ ਤਾਂ ਕਾਫੀ ਦਿਨਾਂ ਬਾਅਦ ਧੁੱਪ ਨਿਕਲੀ ਆ। ਤੇ ਗੋਭੀ ਸਬਜ਼ੀ ਸਿਆਲ ਦੀ ਆ ਬਈ, ਸਿਆਲ 'ਚ ਹੀ ਬਣਨੀ
ਗਰਮੀਆਂ ਚ ਵੀ ਬਣਾਉਣੇ ਹੁੰਦੇ ਕਈ ਵਾਰ ਤਾਂ।
ਗਰਮੀਆਂ 'ਚ ਉਹ ਚੰਗੀ ਨਹੀਂ ਹੁੰਦੀ।
ਗਰਮੀਆਂ 'ਚ ਨਹੀਂ।
ਉਹ ਹੀ ਹੁੰਦੀ ਆ ਰਿਆਂ ਸਪਰੇਆਂ ਵਾਲੀ। ਜਿਹੜੀ ਹੁਣ ਵਾਲੀ ਆ ਉਹ।
ਆ। ਦੇਖੋ ਵੇਸਣ ਆਪਣਾ ਕਿੰਨਾ ਢਿੱਲਾ ਹੁੰਦਾ ਜਾਂਦਾ।
ਬਾਈ ਮੰਮਾ, ਮੱਝਾਂ ਗਾਵਾਂ ਤਾਂ ਵਧੀਆ, ਉਹਨਾਂ ਨੂੰ ਗੋਭੀ ਨਹੀਂ ਖਾਣੀ ਪੈਂਦੀ।
ਉਹ
ਖਾਂਦੀਆਂ ਖਾਂਦੀਆਂ
ਪਾਈ ਦੇ ਪੱਤੇ ਉਹਨਾਂ।
ਪੱਤੇ।
ਪੱਤੇ ਉਹਨਾਂ ਨੂੰ ਪਾ ਦਈਦੇ।
ਤੈਨੂੰ ਪੱਤੇ ਖਵਾ ਦਿਆ ਕਰਾਂਗੇ, ਤੂੰ ਗੋਭੀ ਨਹੀਂ ਖਾਂਦਾ।
ਲਓ ਬੱਚਿਆਂ ਦਾ ਤਾਂ ਹੀ ਚੱਲਦਾ, ਆਹ ਨਹੀਂ ਖਾਣਾ, ਉਹ ਨਹੀਂ ਖਾਣਾਗਾ।
ਮੱਝਾਂ ਗਾਵਾਂ ਬੱਤੀਆਂ ਵੀ ਸਰਦਾਰ ਹੁੰਦੀਆਂ।
ਹਾਂ, ਉਹ ਵੀ ਵੇਖ।
ਉਹ ਵੀ ਵੇਖਣਾ।
ਥੋੜੀ ਥੋੜੀ ਅੱਗ ਤੇ ਇਹਨੂੰ ਭੁੰਨ ਲਗੇ।
ਆਪਾਂ ਜਿੱਥੇ ਮਰਜ਼ੀ ਜਾ ਵੜਦੇ ਆ।
ਇਹ ਵੀ ਟੈਂਪੂ 'ਚ।
ਲੋ ਵੀ ਆਪਾਂ ਜਿਹੜਾ ਵੇਸਣ ਆ ਉਹ ਭੁੱਜ ਗਿਆ ਸੀ ਆਪਣਾ, ਤੇ ਉਹਨੂੰ ਥੱਲੇ ਲਾ ਲਿਆ ਕੜਾਈ ਨੂੰ। ਕੜਾਈ ਕਾਫੀ ਕਾਫੀ ਟਾਈਮ ਹੁਣੇ ਗਰਮ ਰਹਿ ਜੂਗੀ। ਤੇ ਮਗਜ ਆਪਾਂ ਇਹਦੇ ਵਿੱਚ ਪਾਤੇ ਆ, ਮਗਜ ਲਏ ਸੀਗੇ ਉਹ ਪਾਤੇ ਆ। ਤੇ ਇੱਧਰ ਆਪਣੇ ਕੋਲੇ ਆਹ ਫੁੱਲ ਮਖਾਣੇ ਤੇ ਜਮੈਣ, ਸੌਂਫ, ਬਦਾਮ, ਉਹ ਆਪਾਂ ਸਾਰਾ ਕੁਝ ਪੀਸ ਲਿਆ ਸੀ, ਹੁਣ ਉਹ ਵੀ ਆਪਾਂ ਵਿੱਚ ਪਾ ਦਿੰਦੇ ਹਾਂ। ਦੇਖੋ ਹੁਣ ਆਪਾਂ ਬਸ ਇਹਦੇ ਵਿੱਚ ਸੌਗੀ ਤੇ ਖੰਡ ਰਹਿ ਗਈ ਆਪਣੀ ਪਾਉਣ ਵਾਲੀ, ਬਾਕੀ ਸਾਰਾ ਸਮਾਨ ਆਪਾਂ ਪੀਸ ਲਿਆ ਸੀ।
ਔਰ ਤਾਂ ਪਾਈ ਲਿਆ ਫਿਰ ਲਾ ਲਿਆ।
ਸੌਗੀ ਮੈਂ ਕਿਹਾ ਥੋੜੀ ਜਿਹੀ ਨਾ ਹਜੇ ਗਰਮ ਹੋਊਗੀ ਯਾਰ, ਲਾ ਲਾਂ ਫਿਰ ਵਿੱਚ ਪਾ ਦਿੰਦੀ ਹਾਂ। ਹਜੇ ਵੇਸਣ ਗਰਮ ਸੀਗਾ। ਇਹ ਸਾਰਾ ਕੁਛ ਆਪਾਂ ਰਲਾ ਦਾਂਗੇ, ਫਿਰ ਉਸ ਤੋਂ ਬਾਅਦ ਬਸ ਆਪਾਂ ਖੰਡ ਪਾ ਦਾਂਗੇ ਵਿੱਚ। ਹੋਰ ਠੰਡਾ ਹੋ ਜੂ ਉਦੋਂ ਨੂੰ ਵੇਸਣ ਆਪਣਾ, ਤੇ ਨਾਲ ਹੀ ਆਪਾਂ ਸੌਗੀ ਪਾ ਦਾਂਗੇ। ਸੌਗੀ ਹੈ ਜਿਹੜੀ ਕਿਸ਼ਮਿਸ਼, ਉਹ ਹਰਿੰਦਰ ਨੂੰ ਬਹੁਤ ਜ਼ਿਆਦਾ ਪਸੰਦ ਆ, ਬਹੁਤ ਜ਼ਿਆਦਾ ਪਸੰਦ ਆ ਇਹਨੂੰ। ਸੌਂਫ ਦੀ ਇੰਨੀ ਸੋਹਣੀ ਸਮੈਲ ਆਈ ਜਾਂਦੀ ਆ ਨਾ, ਸੌਂਫ ਪੀਸ ਕੇ ਪਾਈ ਆਪਾਂ, ਵੈਸੇ ਊਂ ਵਿੱਚ ਪਤਾ ਲੱਗਦਾ ਵੀ ਸੌਂਫ ਪਾਈ ਵੀ ਆ। ਜਿਹੜੇ ਫੁੱਲ ਮਖਾਣੇ ਹੁੰਦੇ ਆ ਇਹਨਾਂ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦੀ ਆ, ਬੱਚਿਆਂ ਵਾਸਤੇ ਵੀ ਵਧੀਆ ਹੁੰਦੇ ਆ, ਇਹ ਸਾਰਿਆਂ ਵਾਸਤੇ ਵਧੀਆ ਹੁੰਦੇ। ਇਹਨੂੰ ਵੈਸੇ ਹੀ ਰੋਸਟ ਕਰਕੇ ਨਾ ਥੋੜ੍ਹਾ ਜਿਹਾ ਤੇ ਨਮਕ ਲਾ ਕੇ ਆਪਾਂ ਵੈਸੇ ਵੀ ਚਾਹ ਨਾਲ ਖਾ ਸਕਦੇ ਹਾਂ, ਬਹੁਤ ਸਵਾਦ ਲੱਗਦੇ ਆ।
ਬਣ ਗਈ, ਖਾਈਏ ਗਰਮ ਗਰਮ।
ਇਸ ਟਾਈਮ ਲੋਕ ਕੰਮ ਤੋਂ ਆਉਂਦੇ ਆ, ਕੰਮ ਤੇ ਜਾਂਦੇ ਆ।
ਖਾ ਕੇ ਵੇਖੀਏ ਗਰਮ ਗਰਮ ਪੰਜੀਰੀ।
ਹਜੇ ਖੰਡ ਨਹੀਂ ਪਾਈ।
ਹਰਿੰਦਰ ਲਿਆ ਤੂੰ ਬਸ
ਲਓ ਵੀ ਦਾਖਾਂ ਵੀ ਪਾ ਦਿੰਦੇ ਹਾਂ ਹੁਣ ਆਪਾਂ। ਉਧਰ ਆਪਾਂ ਕੜਾਹੀ ਲਾ ਲਈ ਪੰਜੀਰੀ ਵਾਲੀ ਤੇ ਸਬਜ਼ੀ ਦੀ ਤਿਆਰੀ ਹੋ ਗਈ ਮਗਰੀ। ਅੱਜ ਤਾਂ ਥੋੜੀ ਜਿਹੀ ਧੁੱਪ ਨਿਕਲੀ ਕਰਕੇ ਨਾ ਥੋੜਾ ਜਿਹਾ ਦਿਨ ਵੱਡਾ ਲੱਗਦਾ ਪਿਆ, ਅੱਗੇ ਤਾਂ ਟਾਈਮ ਨਾਲ ਹੀ ਐਂ ਲੱਗਣ ਲੱਗ ਜਾਂਦਾ ਵੀ ਹਾਏ ਦਿਨ ਬਸ ਗਿਆ। ਲਓ ਵੀ ਆਹ ਪਰ ਲਾ ਲਿਆ ਸਾਰਾ ਕੁਛ। ਹੁਣ ਬਸ 5-7 ਮਿੰਟ ਠਹਿਰ ਕੇ ਆਪਾਂ ਇਹ 'ਚ ਖੰਡ ਪਾ ਦਾਂਗੇ, ਉਦੋਂ ਇਹ ਵੇਸਣ ਥੋੜਾ ਜਿਹਾ ਹੋਰ ਠੰਡਾ ਹੋ ਜਾਊਗਾ।
ਚਾਹ ਤਾਂ ਖਤਮ।
ਚੱਲ ਉਹ ਹੀ ਸੀ, ਉਹਨੂੰ ਦੇ ਦੇ ਕੁਛ, ਮੈਂ ਲੈ ਲਈ। ਤੂੰ ਵੀ ਬਣਾ ਲਾ, ਨਹੀਂ ਆ ਖਾ ਕੇ ਜਾ ਨਾ। ਉਹ ਰਾਜਾ
ਚਲੋ ਲੋ ਵੀ ਆਪਾਂ ਖੰਡ ਵੀ ਪਾਤੀ ਇਹਦੇ 'ਚ। ਵੈਸੇ ਆਪਾਂ ਇਹ 'ਚ ਜਿਹੜੀ ਦੇਸੀ ਖੰਡ ਹੁੰਦੀ ਹੈ ਜ਼ਿਆਦਾਤਰ ਪੰਜੀਰੀ 'ਚ ਉਹ ਪਾਉਂਦੇ ਆ, ਪਰ ਅੱਜ ਆਪਾਂ ਉਹ ਲੈ ਕੇ ਨਹੀਂ ਸੀ ਆਏ, ਹੈ ਨਹੀਂ ਸੀਗੀ ਘਰੇ, ਤੇ ਆਪਾਂ ਜਿਹੜੀ ਆਮ ਨੋਰਮਲ ਖੰਡ ਘਰੇ ਵਰਤਦੇ ਆ ਉਹਨੂੰ ਪੀਸ ਕੇ ਮੈਕਸੀ 'ਚ ਪੀਸ ਕੇ ਤੇ ਉਹ ਪਾਤੀ, ਤੇ ਪਰ ਇਹਦਾ ਬਿਲਕੁਲ ਪਤਾ ਨਹੀਂ ਲੱਗਦਾ ਹੈਗਾ, ਐਂ ਲੱਗਦਾ ਜਿਵੇਂ ਆਪਾਂ ਦੇਸੀ ਖੰਡ ਹੀ ਪਾਈ ਹੁੰਦੀ ਆ। ਹਰਿੰਦਰ ਦੀ ਪੰਜੀਰੀ ਤਿਆਰ ਹੋ ਗਈ। ਕਿੱਦਣ ਦਾ ਪੰਜੀਰੀ ਪੰਜੀਰੀ ਕਰੀ ਜਾਂਦਾ ਸੀਗਾ। ਇਹ ਸਿਰਫ ਖੋਏ ਵਾਲੀਆਂ ਪਿੰਨੀਆਂ ਹੀ ਖੁਸ਼ ਹੋ ਕੇ ਖਾਂਦਾ, ਬਾਕੀ ਚੀਜ਼ਾਂ ਇਹਨੂੰ ਘੱਟ ਚੰਗੀਆਂ ਲੱਗਦੀਆਂ। ਹੁਣ ਬਹੁਤ ਘੱਟ ਖਾਧਾ ਇਹਨੇ, ਖਾਧਾ ਹੀ ਨਹੀਂ।
ਗਜਰੇਲਾ ਉਹ ਤਾਂ ਬਿਮਾਰ ਸੀ ਨਾ ਪਹਿਲਾਂ, ਆਖੀ ਤਾਂ ਜਾਂਦਾ ਸੀ ਬਣਾਓ ਬਣਾਓ ਛੇਤੀ।
ਹਾਂ, ਬਾਅਦ ਚ ਬਿਮਾਰ ਹੋ ਗਿਆ, ਫਿਰ ਉਹ ਵੀ ਨਹੀਂ ਖਾਧਾ। ਚੱਲ ਹੁਣ ਇਹਦੀ ਪੰਜੀਰੀ ਬਣ ਗਈ ਆ। ਹਜੇ ਇਹਨੂੰ 13 ਤਰੀਕ ਤੱਕ ਛੁੱਟੀਆਂ ਇਹਨਾਂ ਦੋਵਾਂ ਨੂੰ, ਓਨੇ ਦਿਨਾਂ ਚ ਨਿਬੇੜ ਦੇਣਗੇ, ਓਨੇ ਦਿਨਾਂ ਚ ਨਿਬੇੜ ਦੇਣਗੇ।
13 ਨੂੰ ਲੋਹੜੀ।
14 ਨੂੰ ਸਕੂਲ ਲੱਗਣੇ ਆ।
ਉਦਣ ਮਾਘੀ ਆ।
ਮਾਘੀ ਦੀ ਨਹੀਂ ਛੁੱਟੀ ਹੁੰਦੀ ਹੁੰਦੀ ਤੁਹਾਨੂੰ, ਕਦੇ ਵੀ ਨਹੀਂ ਹੋਈ ਮਾਘੀ ਦੀ ਛੁੱਟੀ ਤਾਂ।
14 ਨੂੰ ਮੰਗੀ ਆ,
ਮਾਘੀ ਦੀ ਛੁੱਟੀ ਤਾਂ ਵੈਸੇ ਹੁੰਦੀ ਨਹੀਂ ਹੁੰਦੀ
15 ਨੂੰ ਸਕੂਲ ਲੱਗਣੇ ਚਾਹੀਦੇ ਸੀਗੇ।
ਹੁਣ, ਪਰ ਸਰਕਾਰ ਨਵੀਂ ਆ, ਹੁਣ ਕੋਈ ਪਤਾ ਨਹੀਂ।
ਨਹੀਂ, ਹੁਣ ਨਹੀਂ ਹੁੰਦੀ, ਅੱਗੇ ਵੀ ਨਹੀਂ ਹੋਈ ਸੀ, 3-4 ਸਾਲ ਹੋ ਗਏ।
ਮਾਘੀ ਦੀ ਛੁੱਟੀ ਵੈਸੇ ਨਹੀਂ ਹੁੰਦੀ ਹੁੰਦੀ।
ਮੈਂ
ਲਓ ਵੀ ਆਹ ਰਲ ਗਈ ਆ। ਤੇ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ ਨਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹਨਾ।
15 ਨੂੰ ਸਕੂਲ ਲੱਗਣੇ ਚਾਹੀਦੇ ਸੀਗੇ।
ਕੋਈ ਵੀ ਆਪਾਂ ਜਿਹੜੀ ਇਹ ਰੈਸਪੀ ਵਾਲੀ ਵੀਡੀਓ ਪਾਉਂਦੇ ਆ, ਕੋਈ ਵੀ ਤੁਹਾਡੇ ਤੱਕ ਪਹੁੰਚ ਸਕੇ ਆ। ਇਸ ਨਾਲ ਐਵੇਂ ਇੱਕ ਹੁੰਦਾ ਵੀ ਭੈਣ ਭਰਾ ਜਿਹੜੇ ਆਪਣੇ ਨਾਲ ਨਵੇਂ ਜੁੜਦੇ ਆ, ਆਪਣੇ ਨਾਲ ਸਾਂਝ ਬਣੀ ਰਹਿੰਦੀ ਆ ਜਦੋਂ ਆਪਣੀਆਂ ਵੀਡੀਓ ਦੇਖਦੇ ਆ, ਉਹਨਾਂ ਉਹ ਦੇਖਦੇ ਕਰਕੇ ਆਪਾਂ ਵੀਡੀਓ ਬਣਾਉਂਦੇ ਆ, ਹਨਾ। ਸੋ ਇਹਦੇ ਲਈ ਆ ਵੀ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਵੀਡੀਓ ਦੇ ਨੀਚੇ ਵੀ ਤੁਹਾਨੂੰ ਆਪਣੀ ਵੀਡੀਓ ਜਿਹੜੀ ਕਿਵੇਂ ਦੀ ਲੱਗੀ। ਜੇ ਕੋਈ ਕਮੀ ਵੀ ਆ ਤਾਂ ਉਹ ਵੀ ਜ਼ਰੂਰ ਕੱਢਿਆ ਕਰੋ ਵੀਡੀਓ 'ਚ ਵੀ ਆਹ ਕਮੀ ਸੀਗੀ। ਸੋ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਵਲੌਗ ਨਾਲ ਮਿਲਦੇ ਹਾਂ। ਆਪਣੀ ਪੰਜੀਰੀ ਹੋ ਗਈ ਆ ਰੈਡੀ। ਹਲੋ ਜੀ ਵੇਖੋ, ਹਜੇ ਆਪਾਂ ਇਹਦੇ 'ਚ ਨਾ ਕੋਈ ਵੀ ਦਵਾਈਆਂ ਨਹੀਂ ਪਾਈਆਂ ਗਾ, ਕਿਉਂਕਿ ਬੱਚਿਆਂ ਨੇ ਖਾਣੀ ਸੀਗੀ। ਵੈਸੇ ਆਪਾਂ ਪੰਜੀਰੀ ਘਰਾਂ 'ਚ ਜਦੋਂ ਬਣਾਉਂਦੇ ਸਿਆਲ 'ਚ, ਉਹ 'ਚ ਆਪਾਂ ਬਹੁਤ ਕੁਛ ਹੋਰ ਵੀ ਪਾ ਲੈਂਦੇ ਹਾਂ, ਜਿਵੇਂ ਕਮਰਕਸ ਹੋ ਗਈ, ਲੋਧ ਹੋ ਗਈ, ਪਾਠਾ ਪਾ ਲਈਦਾ ਤੇ ਗੂੰਦ ਹੁੰਦੀ ਆ, ਹਨਾ, ਗੂੰਦ ਪਾ ਲਈਦੀ ਆ। ਸੋ ਉਵੇਂ ਦੀ ਆਪਾਂ ਕੋਈ ਚੀਜ਼ ਨਹੀਂ ਪਾਈ ਗੀ ਇਹਦੇ 'ਚ। ਤੇ ਲਓ ਜੀ ਬੱਚਿਆਂ ਵਾਸਤੇ ਬਣਾਈ ਕਰਕੇ ਬਸ ਆਪਾਂ ਸਿਰਫ ਨੋਰਮਲ ਜਿਹੀਆਂ ਚੀਜ਼ਾਂ ਹੀ ਪਾਈਆਂ, 4-5 ਹੀ। ਤੇ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।